ਆਹ ਵੇਖੋ, ਜਿਹੜਾ ਰੋਸੇ ਪਕੀਵੇ ਨੂੰ ਮੋੜ ਮੁੜਦਾ ਵਾ ਮੇਨ ਰੋਡ ਤੋਂ, ਬਿਲਕੁਲ ਪਾਣੀ ਨਾਲ ਥਲਾ ਥਲ ਆ ਤੇ ਦੂਰ ਦੂਰ ਤੱਕ ਪਾਣੀ ਆ। ਤੇ ਆਹ ਵੇਖੋ, ਆਪਣੀ ਟੀਮਾਂ ਜਾਣ ਡਈਆਂ ਨੇ, ਜਾ ਕੇ ਬਚਾਉਣ ਦੀ ਕੋਸ਼ਿਸ਼ ਪੂਰੀ, ਘਰਾਂ ਦੇ ਵਿੱਚੋਂ ਪਰਿਵਾਰ ਬੱਚਿਆਂ ਨੂੰ ਪੂਰਾ ਬਚਾਉਣ ਡਏ ਆ ਤੇ ਕੱਢ ਕੇ ਲਿਆਉਣ ਡਏ ਆ ਪਾਣੀ ਦੀ ਤਬਾਹੀ ਤੋਂ। ਰੈਸਕਿਊ ਟੀਮਾਂ ਜਾਣ ਡਈਆਂ ਨੇ, ਜੀਪੀ ਵਾਲੇ।
ਲਾਗੇ ਦੇ ਦਿਓ, ਸਾਰੇ ਭੈਣ ਭਰਾ ਨੂੰ ਦੇ ਦਿਓ।
ਅਸੀਂ ਧੰਨਵਾਦ ਕਰਦੇ ਹਾਂ ਵੀਰ ਟਰੈਕਟਰ ਵਾਲੇ ਦਾ ਵੀ ਜਿਹਨੇ
ਪਰ ਕਿਸਾਨ ਖੁਸ਼ਹਾਲ ਰਹੇਗਾ ਤੇ ਸਾਡੀ ਖੁਸ਼ਹਾਲੀ ਹੋਏਗੀ।
ਬਾਰਡਰ ਲਾਈਨ ਆਪਣੇ ਤੋਂ ਕਿੰਨੀ ਇੱਥੋਂ ਵੀਰ ਜੀ ਭਲਾ ਪੈਂਦੀ ਆ?
ਬਿਲਕੁਲ ਲਾਗੇ ਲਾਗੇ ਆ, 3 ਕਿਲੋਮੀਟਰ ਸਾਲੇ ਚੱਕ ਆ, 3-4 ਕਿਲੋਮੀਟਰ ਆ ਬਰੀਲਾ ਵਾ, 3-4 ਕਿਲੋਮੀਟਰ ਆ, ਸਾਰੇ ਪਿੰਡ ਨੇ। ਲਾਗੇ ਲਾਗੇ ਹੀ ਸਾਰੇ ਪਿੰਡ ਨੇ।
ਹਾਂਜੀ।
ਤੇ
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ ਤੇ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਪਿੰਡਾਂ
ਅੱਜ ਆਪਾਂ ਕਲਾਨੌਰ ਦੇ ਲਾਗਲੇ ਪਿੰਡਾਂ ਸਾਰਿਆਂ ਦਾ ਏਰੀਆ ਵੇਖ ਕੇ ਆਏ ਆ ਤੇ ਜਿੱਦਾਂ ਕਿ ਡੇਰੀਵਾਲ ਕਿਰਨ, ਰੋਸਾ ਪਕੀਵਾਂ, ਖਾਸਾ, ਬਰੀਲਾ,
ਛਾਲੇ ਚੱਕ।
ਛਾਲੇ ਚੱਕ, ਜਿੰਨੇ ਵੀ ਨਾਲ ਲੱਗਦੇ ਪਿੰਡ ਆ ਤੇ ਸਾਰਿਆਂ ਦੇ ਹੀ ਹੜ੍ਹ ਨੇ ਜਿਹੜਾ ਬਹੁਤ ਬੁਰੀ ਹਾਲਤ ਕੀਤੀ ਆ। ਤੇ ਨਾਲ ਹੀ ਆਪਾਂ ਉੱਥੋਂ ਦੇ ਰਹਿੰਦੇ ਲੋਕਾਂ ਨਾਲ ਗੱਲਬਾਤ ਕੀਤੀ ਵੀ ਵਿਚਾਰੇ ਕਿੱਦਾਂ ਹੜ੍ਹ ਤੋਂ ਪੀੜਤ ਨੇ ਤੇ ਕਿਹੜੀ ਕਿਹੜੀ ਮਾਰ ਝੱਲਣ ਡਏ ਆ। ਤੇ ਅੱਜ ਦਾ ਵਲੌਗ ਤੁਸੀਂ ਸਾਰਾ ਵੇਖਿਓ, ਸਕਿੱਪ ਕਰਕੇ ਨਾ ਵੇਖਿਓ, ਪੂਰਾ ਹੀ ਸਾਰਾ ਜਿਹੜਾ ਧਿਆਨ ਨਾਲ ਵੇਖਿਓ, ਕਿਉਂਕਿ ਉੱਥੋਂ ਦੇ ਲੋਕ ਕਿੱਦਾਂ ਟਾਈਮ ਕੱਢਣ ਡਏ, ਇੱਕ ਇੱਕ ਮਿੰਟ ਵੀ ਕਿੰਨਾ ਔਖਾ ਵਾ, ਤੁਹਾਨੂੰ ਸਾਰਾ ਕੁਝ ਆਪੇ ਹੀ ਪਤਾ ਲੱਗੂਗਾ।
ਹਾਂਜੀ, ਤੇ ਬਾਕੀ ਟੀਮਾਂ ਡਈਆਂ ਨੇ ਕੁਝ, ਹਨਾ, ਆਰਮੀ ਵਾਲੇ ਵੀਰ ਜੀ ਆਏ ਨੇ।
ਰੈਸਕਿਊ ਟੀਮਾਂ ਉੱਥੇ ਆਈਆਂ ਨੇ, ਉਹ ਆਪਣਾ ਪੂਰਾ ਯੋਗਦਾਨ ਦੇ ਰਹੀਆਂ ਨੇ, ਪਰ ਹਾਲਾਤ ਜਿਹੜੇ ਬਹੁਤ ਹੀ ਬਦਤਰ, ਬਹੁਤ ਹੀ ਮਾੜੇ ਨੇ।
ਹਾਂਜੀ।
ਹੁਣ ਆਪਾਂ ਵੇਖੋ ਡੇਰਾ ਤੋਂ ਕੋਟਲੀ ਰੋਡ ਤੇ ਆ ਗਏ ਆ, ਬਟਾਲਾ ਰੋਡ ਜਿਹੜਾ ਕੋਟਲੀ ਅੱਡੇ ਤੇ। ਵੇਖੋ ਆਹ ਵੇਖੋ ਗਾਵਾਂ ਵੀਰ ਵਿਚਾਰੇ ਕਿੱਦਾਂ ਲੱਦ ਕੇ ਲਿਆਉਣ ਡਏ ਆ। ਬੁਰੇ ਹਾਲਾਤ ਨੇ, ਭੁੱਖੇ ਡੰਗਰ, ਮਾਲ ਡੰਗਰ ਭੁੱਖਾ। ਹੁਣ ਇੱਥੋਂ ਆਪਾਂ ਕੋਟਲੀ ਅੱਡੇ 'ਤੇ ਚੱਲੇ ਆ ਕਲਾਨੌਰ। ਉਹ ਕਲਾਨੌਰ ਦੀ ਸਥਿਤੀ ਬੰਦੇ ਬਹੁਤ ਖਰਾਬ ਆ ਤੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਵੀ ਕਲਾਨੌਰ ਦੇ ਕੀ ਹਾਲਾਤ ਨੇ। ਕੋਟਲੀ ਤਾਂ ਅਜੇ ਠੀਕ ਆ, ਕੋਟਲੀ ਅੱਡਾ ਜਿਹੜਾ ਇੱਥੇ ਪਾਣੀ ਦੀ ਅਜੇ ਸਾਫ਼ ਆ ਬਿਲਕੁਲ। ਤੇ ਹੁਣ ਕਲਾਨੌਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਦ੍ਰਿਸ਼। ਹੁਣ ਆਪਾਂ ਆ ਗਏ ਆ ਕਲਾਨੌਰ ਦੀ ਮੰਡੀ 'ਚ। ਆਹ ਵੇਖੋ ਕਿੱਦਾਂ ਡੰਗਰ ਲੋਕਾਂ ਨੇ ਲਿਆ ਕੇ ਇੱਥੇ ਮੰਡੀ ਦੇ ਵਿੱਚ ਜਿਹੜੇ ਆ ਇਕੱਠੇ ਕੀਤੇ ਆ ਵਿਚਾਰਿਆਂ ਨੇ, ਕਿਉਂਕਿ ਬਹੁਤ ਬੁਰਾ ਹਾਲ ਆ। ਸਿਰਫ ਕਲਾਨੌਰ ਦੀ ਜਿਹੜੀ ਮੰਡੀ ਆ, ਇਹਦੇ ਵਿੱਚ ਅਜੇ ਪਾਣੀ ਨਹੀਂ ਹੈਗਾ। ਤੇ ਸਾਰੇ ਡੰਗਰ ਵੇਖੋ ਕਿੱਦਾਂ ਵਿਚਾਰਾ ਲੋਕਾਂ ਦਾ ਬੁਰਾ ਹਾਲ ਆ।
ਕੱਢ ਕੇ ਤੇ ਵੇਖੇ ਤੂੰ।
ਤੇ ਬਾਕੀ ਜਾ ਕੇ ਤੁਹਾਨੂੰ ਕਲਾਨੌਰ ਦੀ ਸਥਿਤੀ ਮੇਨ ਸ਼ਹਿਰ ਦੀ ਵਿਖਾਲਦੇ ਆ ਵੀ ਪਾਣੀ ਕਲਾਨੌਰ ਤੋਂ ਜਦੋਂ ਅਸੀਂ ਬਰੀਲੇ ਨੂੰ, ਰੋਸੇ ਪਕਾਈਵੇਂ ਨੂੰ ਉਤਰਦੇ ਆ, ਬੱਸ ਅੱਡਿਓਂ ਕਲਾਨੌਰ ਦਾ ਜਿਹੜਾ ਉਹ ਤੋਂ ਪਰੇ ਨੂੰ ਉਤਰਦੇ ਆ ਤੇ ਉੱਥੇ ਪਾਣੀ ਪਾਣੀ ਆ।
ਲਵਾ ਦਿੰਦਾ, ਕੋਈ ਨਹੀਂ। ਕੋਈ ਨਹੀਂ, ਕਰਦਾ ਮੈਂ ਵਾਪਸ ਗੱਲ ਫਿਰ।
ਤੇ ਜਾ ਕੇ ਤੁਹਾਨੂੰ ਵਿਖਾਉਂਦੇ ਆ। ਹੁਣ ਆਪਾਂ ਗਏ ਆ ਕਲਾਨੌਰ ਸ਼ਹਿਰ ਦੇ ਵਿੱਚ ਤੇ ਕਲਾਨੌਰ ਤੋਂ ਡੇਰਾ ਰੋਡ ਹੋਣ ਲੱਗੇ ਆ ਤੇ ਥੋੜਾ ਹੀ ਅੱਡੇ, ਕਲਾਨੌਰ ਦੇ ਅੱਡੇ ਦੇ ਵਿੱਚੋਂ ਅੱਧਾ ਕਿਲੋਮੀਟਰ ਹੀ ਡੇਰੇ ਨੂੰ ਹੁੰਦਿਆਂ ਅੱਗੇ ਪਾਣੀ ਵੇਖੋ ਇੱਥੋਂ ਤੱਕ ਪਹੁੰਚ ਗਿਆ। ਆਹ ਵੇਖੋ, ਤੁਹਾਨੂੰ ਦਿਖੇਗਾ ਅੱਗੇ। ਤੇ ਮਤਲਬ ਕਿ ਤਕਰੀਬਨ ਸ਼ਹਿਰ ਦੇ ਵਿੱਚ ਹੀ ਆ ਸਮਝ ਲਓ। ਤੇ ਆਹ ਵੇਖੋ, ਇੱਥੋਂ ਤੱਕ ਡੇਰੇ ਦਾ ਜਿਹੜਾ ਆ ਗਿਆ। ਆਹ ਵੇਖੋ, ਪੂਰਾ ਇੱਕੋ ਜਿਹਾ ਮੈਦਾਨੀ ਸਾਰਾ ਇਲਾਕਾ ਪਾਣੀ ਨਾਲ ਭਰਿਆ। ਦੂਰ ਤੱਕ ਨਿਗਾਹ ਜਿਸ ਤਰ੍ਹਾਂ ਪਾਣੀ ਪਾਣੀ ਆ। ਇਹ ਕਲਾਨੌਰ ਤੋਂ ਖੱਬੇ ਹੱਥ ਜੋ ਡੇਰੇ ਨੂੰ ਹੋਈਦਾ, ਨਾਲ ਹੀ ਸ਼ਹਿਰ ਦੇ ਅੱਧਾ ਕਿਲੋਮੀਟਰ। ਆਹ ਪੂਰੇ ਪਾਸੇ ਜਿਹੜਾ ਬਹੁਤ ਬੁਰਾ ਹਾਲ ਆ।
ਰੰਧਾਵਾ ਸਾਹਿਬ ਆਏ।
ਕਿੱਥੋਂ ਤੱਕ ਆ?
ਇੰਨਾ ਪਾਣੀ ਜਿਹੜਾ ਉੱਤੇ ਜਿਹੜਾ ਉਧਰ ਮਰਜ਼ੀ ਨਹੀਂ।
ਅੱਛਾ, ਉਹ ਉਧਰ ਕਰ।
ਕਿੱਥੋਂ ਤੱਕ ਆ? ਕਿੱਥੋਂ ਤੱਕ ਪਾਣੀ?
ਆਹ ਹੀ ਵਹਿਣ ਸੀ ਜਿਹੜਾ ਪਿਛਲੇ ਪਤਾ ਨਹੀਂ।
ਨਵਾਨ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਲਾਗੇ ਲਾਗੇ ਫਿਰ ਗਿਆ ਨਾ ਸਾਰੇ ਨਾ।
ਆ ਸਰ, ਆਹ ਜਿੱਦਾਂ ਹੁਣ ਆ ਗਏ ਨੀ ਹੁਣ ਜੌੜੇ ਗਏ ਆ।
ਹਾਂਜੀ।
ਜੌੜੇ ਹੁਣ ਜਿੱਦਾਂ ਫੁੱਟਬਾਲ ਨਹੀਂ ਖਤਮ ਹੁੰਦਾ ਇੱਥੇ, ਫੁੱਟਬਾਲ ਅਮਰੀਕ ਮਿਸਤਰੀ ਵਾਲਾ ਪੰਪ ਆ, ਪੰਪ ਦੇ ਅਗਲੇ ਪਾਸੇ ਇੰਨਾ ਪਾਣੀ ਆ।
ਸੜਕ ਤੇ
ਆ ਫਿਰ ਇੰਨਾ ਹੋ ਗਿਆ ਮੋਟਰ ਦਾ।
ਆਰ ਪਾਰ ਹੀ ਹੋ ਗਈ ਹੁਣ।
ਆਹੋ, ਇੰਨਾ ਪਾਣੀ।
ਵੇਖੋ ਉਧਰ ਭਾਈ।
ਆਹ ਵੇਖੋ, ਆਹ ਸਾਈਡ ਜਿਹੜੀ ਰੋਸਾ, ਪਕੀਵਾ, ਖੱਦਰੀ, ਸਾਰਾ ਪਾਣੀ ਪਾਣੀ। ਇੱਧਰ ਵੀ ਪੂਰੇ ਆਪਣੇ ਵੀਰ ਸੇਵਾ ਦੇ ਵਿੱਚ ਲੱਗੇ ਆ, ਪੂਰੀ ਦਿਨ ਰਾਤ ਇੱਕ ਕੀਤੀ ਆ। ਤੇ ਆਹ ਇਲਾਕਾ ਜਿਹੜਾ ਤੁਸੀਂ ਵੇਖਣ ਡੇ ਜੇ ਸਾਰਾ ਕਲਾਨੌਰ ਤੋਂ ਅਗਲੇ ਪਾਸੇ, ਜਿਵੇਂ ਕਿ ਤੁਹਾਨੂੰ ਦੱਸਿਆ, ਰੋਸਾ, ਪਕੀਵਾ, ਖੱਦਰੀ, ਬਰੀਲਾ, ਨਾਲ ਨਾਲ ਦੇ ਇਲਾਕੇ ਨੇ ਸਾਰੇ, ਪਾਣੀ ਦੂਰ ਦੂਰ ਤੱਕ ਪਾਣੀ ਦਿਖਣ ਡਿਆ। ਤੇ
ਲੈ ਜਾਣਾ ਇਹ ਸਮਾਨ ਸਮੂਨ।
ਆਹ ਵੇਖੋ ਇੱਧਰ ਘਰ ਘੁਰ ਵਿੱਚ ਜਿਹੜੇ ਵਿਚਾਰੇ ਡੁੱਬ ਚੁੱਕੇ ਨੇ, ਬਹੁਤ ਜ਼ਿਆਦਾ ਨੁਕਸਾਨ ਆ। ਆਹ ਸਾਰੇ ਲਾਗਲੇ ਪਿੰਡ ਜਿਹੜੇ ਆ ਕਲਾਨੌਰ ਦੇ ਵੇਖੋ ਡੁੱਬੇ ਹੋਏ ਆ।
ਕਿੰਨੇ ਪੈਸੇ ਨੇ? ਕੀ ਪਿਆ ਵਾ?
ਆ ਵੇਖੋ ਜਿਹੜਾ ਰੋਸੇ ਪਕੀਲੇ ਨੂੰ ਮੋੜ ਮੁੜਦਾ ਵਾ ਮੇਨ ਰੋਡ ਤੋਂ, ਬਿਲਕੁਲ ਪਾਣੀ ਨਾਲ ਥਲਾ ਥਲਾ ਤੇ ਦੂਰ ਦੂਰ ਤੱਕ ਪਾਣੀ ਆ। ਤੇ ਆਹ ਵੇਖੋ ਆਪਣੀ ਟੀਮਾਂ ਜਾਣ ਡੀਆਂ ਨੇ, ਜਾ ਕੇ ਬਚਾਉਣ ਦੀ ਕੋਸ਼ਿਸ਼ ਪੂਰੀ, ਘਰਾਂ ਦੇ ਵਿੱਚੋਂ ਪਰਿਵਾਰ ਬੱਚਿਆਂ ਨੂੰ ਪੂਰਾ ਬਚਾਉਣ ਡੇ ਆ ਤੇ ਕੱਢ ਕੇ ਲਿਆਉਣ ਡੇ ਆ ਪਾਣੀ ਦੀ ਤਬਾਹੀ ਤੋਂ। ਰੈਸਕਿਊ ਟੀਮਾਂ ਜਾਣ ਡੀਆਂ ਨੇ, ਜੀਪੀ ਵਾਲੇ, NDRF India.
ਇਹਨੂੰ ਮੈਂ ਕਹਿ ਤਾ ਨਾਲ, ਮੈਂ ਜੇ ਇਹਦਾ ਫੋਨ ਲਾਈਵ ਹੋਇਆ ਨਹੀਂ ਪਾਸਾ ਜੀ ਨਾਲ। ਬੜੀ ਫਾਸਟ ਸਵੇਰੇ ਆਏ ਨੇ, ਸਵੇਰੇ ਤਾਂ ਬਹੁਤ ਜ਼ਿਆਦਾ ਪਾਣੀ।
ਆਪਾਂ ਕਲਾਨੌਰ ਤੋਂ ਬਰੀਲਾ ਵਾਲੀ ਸਾਈਡ ਤੇ ਚੱਲੇ ਆ, ਬਰੀਲਾ ਖਾਸਾ ਤੇ ਇਹ ਸਾਈਡ ਤੇ ਚੱਲੇ ਆ। ਤੇ ਇਹਦੇ ਬਸ ਆ ਸ਼ਹਿਰ ਦੇ ਨਿਕਲਦੇ ਹੀ ਅੱਧਾ ਕਿਲੋਮੀਟਰ ਅੱਗੇ ਵੇਖੋ ਪਾਣੀ ਤੁਹਾਨੂੰ ਦਿਖਣ ਹੀ ਡਿਆ ਹੋਊਗਾ ਵੀ ਸਾਰਾ ਪਾਣੀ ਨਾਲ ਭਰਿਆ। ਟੋਟਲ ਜਿਹੜਾ ਇਲਾਕਾ ਨਾ ਮਤਲਬ ਤੇ ਪਾਣੀ ਨਾਲ ਭਰਿਆ ਹੋਇਆ ਵਾ। ਇੱਧਰ ਪੈਂਦੇ ਪਿੰਡ ਨੇ ਕਲਾਨੌਰ ਦੇ ਚੰਦੂ ਵਡਾਲਾ, ਸ਼ਾਲੇ ਚੱਕ, ਬੋੜਾ, ਖਾਸਾ ਤੇ ਹੋਰ ਵੀ ਕਈ ਪਿੰਡ ਨੇ ਜਿੱਥੇ ਟੋਟਲ ਪਾਣੀ ਫਿਰਿਆ। ਇੱਧਰ ਅੱਗੇ ਵੀਰ ਜੀ ਕਿਹੜਾ ਕਿਹੜਾ ਪਿੰਡ ਪੈਂਦਾ?
ਇੱਧਰ ਕਿਹੜਾ ਖਾਸਾ ਜੇ ਤੇ
ਸਾਰੇ ਮੇਨ ਪਿੰਡ ਪੈਂਦੇ ਹੀ ਇੱਧਰ, ਝੂਰ, ਦੋਸਤਪੁਰ, ਬੋਹੜ ਵਡਾਲਾ, ਜਿੰਨੇ ਵੀ ਮਤਲਬ ਕਿ ਪਾਣੀ ਦੀ ਮਾਰ ਹੇਠ ਆਉਣ ਵਾਲੇ ਪਿੰਡ ਸਾਰੇ ਇੱਧਰ।
ਤੇ ਸਾਰਿਆਂ 'ਚ ਹੀ ਪਾਣੀ ਟੋਟਲ ਫਿਰਿਆ?
ਸਾਰੇ, ਤਕਰੀਬਨ ਕੋਈ ਵੀ ਪਿੰਡ ਨਹੀਂ ਬਚਿਆ।
ਠੀਕ ਹੈ ਭਾਜੀ। ਤੇ ਉਦਾਂ ਪਿੱਛੋਂ ਜਿੱਦਾਂ ਕਈ ਕਹਿੰਦੇ ਥੋੜਾ ਜਿਹਾ ਘਟਿਆ ਕਿ ਵਧਿਆ ਪਾਣੀ?
ਨਹੀਂ, ਅੱਗੇ ਨਾਲੋਂ ਥੋੜਾ ਜਿਹਾ ਘਟਿਆ।
ਠੀਕ ਹੈ, ਚਲੋ ਸ਼ੁਕਰ ਆ ਮਾਲਕ ਦਾ।
ਕੱਲ੍ਹ ਦਾ ਪਾਣੀ ਬਹੁਤ ਜ਼ਿਆਦਾ ਵਧਿਆ ਅੱਜ ਉਹਦਾ।
ਹਾਂਜੀ, 8 ਇੰਚ ਘਟਿਆ ਕੱਲ੍ਹ ਨਾਲੋਂ?
ਹਾਂ, ਕੱਲ੍ਹ ਨੂੰ ਘਟਿਆ ਰਾਤ ਨਾਲੋਂ।
ਕੱਲ੍ਹ ਦਾ ਪਾਣੀ ਉਹ ਗੇਟ ਤੋਂ ਪਰਾਂ ਸੀ।
ਹਾਂਜੀ।
ਰਾਤ ਜਿਹੜਾ ਪਾਣੀ ਰਾਤ ਬਹੁਤ ਜ਼ਿਆਦਾ ਵਧਿਆ ਵਾ।
ਰਾਤ ਵਧਿਆ ਪਾਣੀ, ਕੱਲ 1 ਘੰਟੇ 'ਚ ਪਾਣੀ ਵਧਿਆ 4 ਫੁੱਟ।
ਅੱਛਾ, ਕੱਲ ਰਾਤ ਵਧਿਆ ਸੀ ਪਾਣੀ?
ਕੱਲ ਨਹੀਂ ਨਹੀਂ, ਕੱਲ 1 ਵਜੇ ਇਨਫੋਰਮੇਸ਼ਨ ਆ ਗਈ ਸੀ।
ਹਾਂਜੀ।
ਦੁਪਹਿਰ ਟਾਈਮ।
ਅੱਛਾ।
ਤੇ ਮਾਨੇਪੁਰ ਕਿਲੇ ਲੱਗੋਂ ਪਤਾ ਲੱਗਾ ਸੀ ਵੀ ਪਾਣੀ ਇੱਥੇ ਆਉਣ ਡਿਆ।
ਹਾਂਜੀ।
1 ਵਜੇ ਦੀ ਇਨਫੋਰਮੇਸ਼ਨ ਆਈ ਤੇ ਉਹ ਘੱਟੋ ਘੱਟ ਉਹਨੇ ਬੰਦੇ ਨੇ ਕਿਹਾ ਵੀ 4 ਫੁੱਟ ਦੀ ਢਿੱਗ ਆਉਣ ਡਈ ਹੈ ਤੁਰੀ।
ਹਾਂਜੀ।
ਤੇ ਮੈਂ ਫੋਨ ਵੀ ਕੀਤਾ ਸੀ, ਮਾਨੇਪੁਰ ਦੇ ਬੰਦੇ ਆ ਆਪਣੇ ਹੈਗੇ, ਤੇ ਮੈਂ ਕੀਤਾ ਤੇ ਉਹ ਕਹਿੰਦਾ ਵੀ ਪਾਣੀ ਆਉਣ ਡਿਆ ਇੱਥੋਂ।
ਠੀਕ ਹੈ ਜੀ।
ਤੇ ਉਧਰ ਪਾਣੀ ਚੜ ਗਿਆ ਸੀ। ਇੱਥੇ ਆਉਂਦਿਆਂ ਆਉਂਦਿਆਂ ਪਾਣੀ ਇਹ ਕੁਛ 6 ਵੱਜ ਗਏ ਨੇ, 6, 6:30 ਵਜੇ, 7 ਵਜੇ,
ਪਾਣੀ ਅੱਜ ਵੀ ਛੱਡਿਆ ਨਾ ਇਹਨਾਂ ਨੇ,
ਹੂੰ।
7 ਕੁ ਵਜੇ ਪਾਣੀ ਇੱਥੇ ਆਇਆ ਇੱਥੇ।
ਪਾਣੀ ਅੱਜ ਵੀ ਛੱਡਿਆ 1 ਲੱਖ ਕਿਊਸਕ ਛੱਡਿਆ।
ਤੁਹਾਡਾ ਇਹੋ ਹੀ ਵੀਰ ਜੀ ਕਲਾਨੌਰ ਹੀ ਸਰ?
ਮੈਂ ਲੋਕਲ ਹੀ ਇੱਥੇ।
ਅੱਛਾ, ਕਲਾਨੌਰ ਦੇ ਲੋਕਲ ਆ ਵੀਰ ਜੀ।
7 ਵਜੇ ਮੈਂ ਦੁੱਧ ਲੈਣ ਗਿਆ ਕੋਲ ਨੇ ਤੇ ਆਉਂਦਿਆਂ ਤੇ ਸੜਕ ਖਾਲੀ ਸੀ, ਸਾਰੀ ਸੜਕ ਖਾਲੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ।
ਤੇ ਸ਼ਾਮੀ 1 ਘੰਟੇ ਦੇ ਵਿੱਚ ਵਿੱਚ ਫਿਰ 4 ਫੁੱਟ ਪਾਣੀ ਚੜਿਆ ਫਿਰ ਇੱਕ ਘੰਟੇ ਦੇ ਵਿੱਚ ਵਿੱਚ ਇੰਨਾ ਪਾਣੀ ਚੜਿਆ।
ਠੀਕ ਹੈ ਜੀ। ਹਾਂਜੀ ਹਾਂਜੀ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਬਣੇ ਆ ਨਾ।
ਬਹੁਤ ਜ਼ਿਆਦਾ ਨੁਕਸਾਨ, ਬਹੁਤ ਜ਼ਿਆਦਾ।
ਵੇਖੋ, ਲੋਕਲ ਵੀਰ ਨੇ ਆਪਣੇ ਇੱਥੋਂ ਦੇ ਤੇ ਦੱਸਣ ਡੇ ਆ ਵੀ ਬੜਾ ਜ਼ਿਆਦਾ ਪਸ਼ੂਆਂ ਦਾ, ਘਰਾਂ ਦਾ ਸਾਰਾ ਨੁਕਸਾਨ ਹੋਣ ਡਿਆ।
ਨੁਕਸਾਨ ਆ ਭਾਵੇਂ ਕੋਈ ਪੈਸੇ ਨਾ ਵੀ ਜਿੰਨਾ ਪਾਣੀ ਪੈਰੋਂ ਪੈਰ ਵਧਿਆ।
ਬੜਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੱਲ ਸਵੇਰੇ ਜਿਹੜਾ ਪਾਣੀ ਸੀ ਨਾ
ਸਾਡੇ ਘਰ ਦੇ ਪਿਛਲੇ ਬੰਨੇ ਆ ਕੇ 7-7 ਫੁੱਟ ਪਾਣੀ ਲੱਗਾ।
ਠੀਕ ਹੈ, ਸ਼ਹਿਰ ਦੇ ਮਤਲਬ ਨਾਲ।
ਸ਼ਹਿਰ ਦੇ ਵਿੱਚ ਆਹ ਪੱਲੇ ਬੰਨੇ ਨਾਲ 7 ਫੁੱਟ ਪਾਣੀ ਲੱਗਾ ਘੱਟੋ ਘੱਟ।
ਠੀਕ ਆ।
ਪਰਲੀ ਸਾਈਡ
ਪਾਣੀ ਸਾਰੇ ਹੈ ਬਹੁਤ ਜ਼ਿਆਦਾ ਆਇਆ ਨਾ ਚੜਿਆ।
7 ਫੁੱਟ ਪਾਣੀ ਤੇ ਸਾਡੇ ਘਰ ਦੇ ਪਿਛਲੇ ਬੰਨੇ ਆ ਤੇ ਬਾਕੀ ਭਾਈ ਫਿਰ ਕੀ ਬਣੇਗਾ?
ਵੇਖੋ,
ਝੋਨੇ ਗਏ ਜੀ, ਨੁਕਸਾਨ ਬਹੁਤ ਜ਼ਿਮੀਂਦਾਰ ਦਾ ਮਾੜਾ ਮਾੜਾ ਨੁਕਸਾਨ।
ਟੋਟਲੀ ਆ ਭਾਜੀ ਸਾਰਾ ਹੀ ਨੁਕਸਾਨ ਆ ਤਾਂ।
ਅੱਗੇ ਜ਼ਿਮੀਂਦਾਰ ਤੇ ਅੱਗੇ ਮਰਿਆ ਵਿਚਾਰਾ।
ਹਰ ਇੱਕ ਦਾ ਨੁਕਸਾਨ ਹੈ, ਜ਼ਿਮੀਂਦਾਰ ਦਾ ਨਹੀਂ, ਹਰ ਇੱਕ ਦਾ ਨੁਕਸਾਨ।
ਬਈ ਜ਼ਿਮੀਂਦਾਰ ਕੋਈ ਖੁਸ਼ਹਾਲ ਹੋਏਗਾ ਤੇ ਸਾਰੇ ਤਾਂ ਹੀ ਹੋ ਜਾਣਗੇ। ਗਰੀਬ ਬੰਦਾ ਤੇ ਅੱਗੇ ਵੀ ਮਰਿਆ ਨਾਲ
ਹਜ਼ਾਰਾਂ ਕਿੱਲਾ ਹੀ ਮੇਰਾ ਬਰਬਾਦ ਹੋ ਗਿਆ।
ਬੜਾ ਮਾੜਾ ਕੰਮ ਹੈ ਜੀ।
ਇਹ ਨਹੀਂ ਵੀ ਕਿੱਲਾ ਦੋ ਚਾਰ ਦਾ, ਹਜ਼ਾਰਾਂ ਕਿੱਲਾ ਹੀ ਬਰਬਾਦ ਹੋ ਗਿਆ।
ਵੇਖੋ, ਕੁਦਰਤ ਦੀ ਜਿਹੜੀ ਤਬਾਹੀ ਹੈ ਨਾ, ਉਹ ਸਾਰੇ ਪਾਸੇ ਆ ਤੇ ਇਨਸਾਨਾਂ ਦਾ, ਬੇਜ਼ਬਾਨ ਜਾਨਵਰਾਂ ਦਾ, ਫਸਲਾਂ ਦਾ ਸਾਰਾ ਹੀ ਨੁਕਸਾਨ ਆ।
ਸਾਰੇ ਬੰਨੇ। ਸਾਰੇ ਵਾਸਤੇ ਆ ਜੋ ਵੀ ਜਾਨਵਰ ਆ।
ਆ ਪੰਜਵਾਂ ਦਿਨ ਹੋ ਗਿਆ, ਇੱਕ ਸੱਤਵਾਂ ਦਿਨ ਹੋ ਗਿਆ, ਸੁੰਨ ਮਸਾਨ ਪਈ ਆ, ਕੋਈ ਗੱਲ ਨਹੀਂ।
ਹੁਣ।
ਹਾਂਜੀ। ਇਹ ਤਕਰੀਬਨ ਪਿੰਡ ਵਾਲਿਆਂ ਦੇ ਨਾਲ ਕਿੰਨੇ ਵਿੱਚ ਆਉਂਦੇ ਆ ਆਈਡੀਆ ਨਾਲ?
ਜ਼ਿਮੀਂਦਾਰ ਤੇ ਚਲੋ
ਤਕਰੀਬਨ ਕਿੰਨੇ ਆ ਪਿੰਡ ਜਿਹੜੇ ਆਈਡੀਆ ਨਾਲ ਵਿੱਚ ਆਉਂਦੇ ਆ,
ਪਿੰਡ ਇੱਧਰ ਬਹੁਤੇ ਨਹੀਂ ਤੇ
ਜਿਹੜੇ ਪਾਣੀ ਦੀ ਲਪੇਟ 'ਚ ਨੇ?
ਪਾਣੀ ਦੀ ਲਪੇਟ ਤੇ
ਆਹ ਵਾਲੀ ਬੈਲਟ ਜਿਹੜੀ ਹੈ,
30-40 ਪਿੰਡ ਦੇ ਨਾਰਮਲ ਹੀ ਗੱਲ ਆ।
30-40 ਪਿੰਡ ਜਿਹੜੇ ਆ।
30-40 ਪਿੰਡ ਤੇ ਨਾਰਮਲੀ ਲਪੇਟ ਦੇ ਵਿੱਚ ਨੇ ਇੱਥੇ ਗੱਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਬਾਬਾ ਜੀ ਆਪਣਾ?
ਇਹ ਜਿਹੜੀ ਕਲਾ ਪਿੰਡ ਡੇਰੀ ਵਾਲਾ ਚੰਨ ਡੁੱਬਾ ਸਾਰਾ ਹੀ।
ਤੁਸੀਂ ਇੱਥੋਂ ਜੇ ਖਾਸ? ਠੀਕ ਹੈ।
ਇੱਥੇ ਆ ਗਿਆ ਡੇਰੀ ਵਾਲਾ ਚੰਨ ਪੂਰਾ ਡੁੱਬਿਆ।
ਠੀਕ ਹੈ ਜੀ। ਅੱਛਾ, ਪੂਰਾ ਪਾਣੀ ਉੱਥੇ ਫਿਰ ਗਿਆ ਤੇ ਉਹ
88 ਨਾਲ ਪਾਣੀ ਜ਼ਿਆਦਾ ਹੈ,
ਅੱਛਾ, 88 ਨਾਲ ਵਰਗਾ ਪਾਣੀ ਜ਼ਿਆਦਾ।
88 ਨਾਲ ਪਾਣੀ ਜ਼ਿਆਦਾ ਹੈ।
ਤੁਸੀਂ ਤਾਂ ਬਾਬਾ ਜੀ 88 ਦਾ ਵੇਖਿਆ ਹੋਣਾ ਤੁਸੀਂ।
ਬੜੇ ਸ਼ੌਂਕ ਨਾਲ ਤਰ ਕੇ ਬਾਹਰ ਨਿਕਲੇ ਆਂਗੇ।
ਹਾਂਜੀ ਹਾਂਜੀ।
88 ਬਾਹਰ ਨਿਕਲੇ, 88 ਨਾਲ ਪਾਣੀ ਜ਼ਿਆਦਾ ਹੋ ਜਾਂਦਾ।
ਬਹੁਤ ਹੀ ਜ਼ਿਆਦਾ ਮੰਦੇ ਹਾਲ ਆ ਨਾ, ਬਹੁਤ ਜ਼ਿਆਦਾ ਔਖਾ। ਵੇਖੋ,
ਝੋਨੇ ਪੱਕੇ ਹੀ ਲੋਕਾਂ ਥੋੜੇ ਬਹੁਤੇ ਕੱਢ ਲਏ ਸੀ ਤੇ ਆਰ ਕੇ ਤੇ ਗੱਲ ਦੇ ਵਿੱਚ ਕੱਖ ਨਹੀਂ।
ਗਲ ਗਏ। ਇਹ ਜਿਹੜਾ ਉਜਾੜਾ ਨਾ ਮੁੜ ਕੇ ਅਜੇ ਤਾਂ ਪਿਛਲਾ ਹੀ ਨਹੀਂ ਘਾਟਾ ਪੂਰਾ ਹੋਣ ਡਿਆ।
20 ਸਾਲ ਪਿੱਛੋਂ ਚਲੀ ਸੀ ਕਣਕ 100 ਪਿੰਡ, 100 ਪਿੰਡ ਘੱਟ ਤੋਂ ਘੱਟ।
ਸਾਡੇ ਕੋਲ ਕੰਧ ਨਿਸ਼ਾਨੀ ਲੱਗੀ ਆ।
ਬਹੁਤ ਜ਼ਿਆਦਾ ਔਖਾ।
ਮਤਲਬ 8-9 ਫੁੱਟ ਪਾਣੀ ਫਿਰ ਜਿਹੜਾ ਡਾਊਨ ਹੋਇਆ।
ਸਤਿ ਸ਼੍ਰੀ ਅਕਾਲ। ਹੂੰ ਹੂੰ
8 ਇੰਚ ਪਾਣੀ ਡਾਊਨ ਹੋਇਆ ਜੀ।
ਹਾਂਜੀ।
ਨਹੀਂ, ਪਾਣੀ ਜਿਹੜਾ ਛੱਡਿਆ ਹੁਣ ਉਧਰ ਜਿਹੜਾ, ਉਹ ਸਾਡੇ ਤੇ ਨਹੀਂ ਮਾਰ ਮਾਰੇਗਾ, ਉਹ ਮਾਰੇਗਾ ਤੇ ਗਾਂਹ ਹੀ ਮਾਰੇਗਾ, ਕਿਉਂਕਿ ਉਹ ਜਿਹੜਾ ਪਾਣੀ ਉਹ Ravi ਦਰਿਆ 'ਚ ਪੈਣ ਡਿਆ ਸਾਰਾ ਹੀ, ਉਹ ਸਾਡੇ ਨਹੀਂ।
ਉੱਦਾਂ ਇਹ ਜਿਹੜੀ ਬੈਲਟ ਨੂੰ ਇਹ ਤਾਂ Ravi ਦੀ ਮਾਰ ਆ।
ਹੁਣ ਉਹ Ravi ਉੱਪਰਾਂ ਹੀ ਆਏਗਾ ਪਾਣੀ ਸਾਨੂੰ।
ਇਹ ਤੋਂ ਭਾਗ ਜਨਾਲਿਆਂ ਸਾਰਾ ਕੱਕੜਾਂ ਮਾਈਆਂ ਵੀ ਜਾ ਕੇ Ravi ਚ ਪੈਣਾ ਫੇਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕੱਲ ਵੀ ਟੁੱਟੀ ਆ ਨਾ ਇਹ ਇਧਰੋਂ ਬਹਿਰਾਮਪੁਰ ਵੱਲ ਨੂੰ ਟੁੱਟੀ ਆ, ਇਹਨੇ ਕੱਲ ਸੁੱਟਿਆ ਕੰਮ ਸਾਡਾ ਇਹ। ਜਿਹਦਾ ਪਾਣੀ ਦੀ ਕੋਈ ਏਡੀ ਦਿੱਕਤ ਨਹੀਂ।
ਪਾਣੀ ਵਧਣ ਦਿਆ ਨਾ, ਪਾਣੀ ਵਧਣ ਦਿਆ ਅੱਗੇ ਨਾ।
ਹੈਂ? ਨਹੀਂ, ਘਟਿਆ।
ਚਲੋ ਮਹਾਰਾਜ ਗੁਰੂ ਰਾਮਦਾਸ ਮਿਹਰ ਹੀ ਕਰੇ ਤੇ ਸਾਰਾ ਕੁਝ ਠੀਕ ਹੋਵੇ।
ਅੱਜ ਰਾਤੋਂ ਰਾਤ ਮਾਰੀ ਕਿਰਪਾ ਹੋਈ ਤੇ ਪਾਣੀ ਕੋਈ ਦਿੱਕਤ ਨਹੀਂ, ਚੱਲੂਗਾ।
ਹਾਂਜੀ
ਆਵਾਜ਼ ਆਉਂਦੀ ਆ ਨਾ ਸੰਜੇ ਰਾਤ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਤੇ ਹੁਣ ਜਦੋਂ ਹਾਂਜੀ ਹਾਂਜੀ, ਵੇਖੋ ਜੀ, ਤੁਸੀਂ ਵੇਖਿਆ ਇਹ ਕਲਾਨੌਰ ਦਾ ਹਾਲ ਕਿ ਜਿਹੜਾ ਕਲਾਨੌਰ ਤੋਂ ਬਰੀਲਾ, ਰੋਸਾ, ਪਕੀਵਾ ਤੇ ਜਿਹੜੇ ਇੱਧਰ ਪਿੰਡ ਵੀ ਬੋੜਾਂ ਵਾਲੀ, ਸ਼ਾਹਪੁਰ, ਬਰੀਲਾ, ਸਾਰੇ ਹੀ ਪਾਣੀ ਨਾਲ ਲੱਥੂ ਪੱਥੂ ਨੇ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਤੇ ਵਾਹਿਗੁਰੂ ਮਿਹਰ ਹੀ ਕਰੇ। ਔਖਾ ਹੀ ਆ ਸਾਰਾ, ਮਤਲਬ ਜਲ ਥਲ ਹੋਈ ਪਈ ਆ। ਬਿਲਕੁਲ ਸ਼ਹਿਰ ਕਲਾਨੌਰ ਦੇ ਆਲੇ ਦੁਆਲੇ ਪਾਣੀ ਨੇ ਘੇਰਾ ਪਾਇਆ। ਵੇਖੋ ਬੂਟੇ ਕਿੰਨੇ ਅੱਧੇ ਅੱਧੇ ਡੁੱਬ ਗਏ ਆ, ਵੱਡੇ ਬੂਟੇ। ਤੇ ਕਿੱਦਾਂ ਵੀਰ ਜੀ, ਸਵੇਰ ਨਾਲ ਘਟਿਆ ਥੋੜਾ ਲੱਗਦਾ? ਠੀਕ ਹੈ, ਠੀਕ ਹੈ, ਚਲੋ ਸ਼ੁਕਰ ਆ ਮਾਲਕ ਦਾ, ਘਟ ਹੀ ਜਾਏ ਭਰਾ। ਆਹ ਵੇਖੋ ਕਿੱਦਾਂ ਦੀ ਕੰਡੀਸ਼ਨ, ਅੱਗੇ ਜਾਣਾ ਮੁਸ਼ਕਲ ਹੋਣ ਡਿਆ। ਤੇ ਸਾਰੇ ਨਾਲ ਦੇ ਕੋਈ 30-35 ਪਿੰਡ ਨੇ ਜਿਹੜੇ ਇਸ ਟਾਈਮ ਪਾਣੀ ਦੀ ਲਪੇਟ ਦੇ ਵਿੱਚ ਨੇ। ਰਹਿਣ ਸਹਿਣ ਵੀ ਲੋਕਾਂ ਦਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਸ਼ਹਿਰ ਦਾ।
ਕਦੇ ਮਰ ਜੁੱਤੀ ਫੜ ਫੜ ਆ ਵੀ ਫੜ ਪਾਈ ਨਾ।
ਅੱਛਾ। ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਣ ਡਈ ਪਾਣੀ ਚੋਂ ਲੰਘਣ ਦੀ। ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪਾਣੀ ਆ ਤੇ ਬਹੁਤ ਹੀ ਜ਼ਿਆਦਾ ਤਬਾਹੀ ਹਰ ਪਾਸੇ। ਇਹ ਬਿਲਕੁਲ ਕਲਾਨੌਰ ਸ਼ਹਿਰ ਦੇ ਆਲਾ ਦੁਆਲਾ, ਸਿਰਫ ਕਲਾਨੌਰ ਸ਼ਹਿਰ ਜਿਹੜੀ ਟੁਕੜੀ ਉਹ ਵਿੱਚ ਹਜੇ ਪਾਣੀ ਤੋਂ ਬਚੀ ਆ, ਬਾਕੀ ਆਲੇ ਦੁਆਲੇ ਦੇ ਪਿੰਡਾਂ 'ਚ ਪਾਣੀ ਪਾਣੀ ਹੋਇਆ ਬਿਲਕੁਲ। ਹਾਂਜੀ ਹਾਂਜੀ, ਤੁਹਾਡਾ ਪਿੰਡ ਹੋਈ ਭਾਜੀ?
ਹਾਂਜੀ।
ਤੁਹਾਡਾ ਵੀ ਉਹ ਪਿੰਡ ਹੀ
ਹਾਂ, ਡੇਰਾ ਜੀ।
ਇਹ ਨਾਲ ਹੀ ਅਗਲੇ ਪਾਸੇ? ਤੇ ਉੱਥੇ ਕਿੱਦਾਂ ਪਾਣੀ ਦਾ ਬਚਾਅ ਹੀ ਹੈ ਜੇ?
ਹਾਂ, ਉਧਰ ਬਚਾਅ ਹੋਈ।
ਚਲੋ ਆਹ ਵੇਖੋ ਘਰ ਵੀ ਲਾਗੇ ਲਾਗੇ ਡੁੱਬੇ ਆ। ਉਹ ਇੱਕ ਸਾਹਮਣੇ ਗੁਰਦੁਆਰਾ ਵਾ, ਉਹ ਵੀ ਪਾਣੀ ਦੀ ਲਪੇਟ 'ਚ ਆ। ਜ਼ੂਮ ਕਰਕੇ ਤੁਹਾਨੂੰ ਵਿਖਾਉਣਾ, ਆਲੇ ਦੁਆਲੇ ਪਾਣੀ ਆ ਬਿਲਕੁਲ।
ਪਹੁੰਚੇ ਆਂ ਕਲਾਨੌਰ ਦੀ ਮਾਰਕੀਟ ਦੇ ਵਿੱਚ ਤੇ ਜਿਹੜੇ ਆਪਣੇ ਵੀਰ ਭਰਾ ਇਹ ਦੁਕਾਨਦਾਰ ਨੇ, ਇਹਨਾਂ ਕੋਲ ਵੀ ਥੋੜਾ ਪੁੱਛਨੇ ਆ ਵੀ ਇਹਨਾਂ ਦਾ ਕਹਿਣਾ ਕੀ ਆ। ਵੀਰ ਜੀ, ਜਿਹੜਾ ਫਿਰ ਪਾਣੀ ਦੀ ਆ ਸਾਰੀ ਲਪੇਟ ਆ, ਇਹਦੀ ਮਾਰ ਤਕਰੀਬਨ ਤੁਹਾਨੂੰ ਪਤਾ ਹਰ ਚੀਜ਼ ਤੇ ਅਸਰ ਕਰੇਗੀ, ਹਨਾ?
ਨਹੀਂ ਜਨਾਬ, ਬਿਲਕੁਲ ਕਰੇਗੀ। ਇਹਨਾਂ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਇਆ ਤੇ ਜ਼ਿਮੀਂਦਾਰਾਂ ਦੇ ਸਿਰ ਤੇ ਹੀ ਸਾਡੀ ਦੁਕਾਨਦਾਰੀਆਂ ਨੇ।
ਹਾਂਜੀ।
ਜੇ ਸਾਡਾ ਜ਼ਿਮੀਂਦਾਰ ਸਾਡਾ ਖੁਸ਼ ਰਵੇਗਾ ਤੇ ਫੇਰ ਹੀ ਅਸੀਂ ਖੁਸ਼ ਰਹਿ ਸਕਦੇ ਆਂ। ਤੇ ਜ਼ਿਮੀਂਦਾਰ ਸਾਡੇ ਕੋਲ ਆਏਗਾ ਤੇ ਫੇਰ ਹੀ ਸਾਡੀ ਦੁਕਾਨ ਤੇ ਰੌਣਕ ਲੱਗਣੀ ਹੈ।
ਬਿਲਕੁਲ ਸਹੀ ਗੱਲ ਹੈ।
ਬਿਲਕੁਲ ਗੱਲ ਹੈ ਕਿ ਨਹੀਂ? ਤੇ ਜੇ ਜ਼ਿਮੀਂਦਾਰ ਦਾ ਨੁਕਸਾਨ ਆ, ਬਾਕੀ ਇਹ ਕੁਦਰਤ ਦਾ ਕਹਿਰ ਹੈ, ਇੱਥੇ ਕੁਝ ਨਹੀਂ ਕਹਿ ਸਕਦੇ।
ਹਾਂਜੀ।
ਪਰਮਾਤਮਾ ਦੇ ਵੱਲੋਂ ਹੀ ਆ ਜੋ ਹੈਗਾ।
ਹਾਂਜੀ।
ਇਹਦੇ ਵਿੱਚ ਇਹੀ ਸਭ ਨੂੰ ਦੁਆ ਕਰਨੀ ਚਾਹੀਦੀ ਹੈ ਕਿ ਇਹ ਕਹਿਰ ਹੁਣ ਇੱਥੇ ਹੀ ਥੰਮ ਜਾਵੇ, ਅਗਾੜੀ ਨਾ ਜਾਵੇ। ਇੱਥੇ ਹੀ ਪਾਣੀ, ਇੱਥੇ ਹੀ ਜਿਹੜਾ ਹੈਗਾ ਵਾ, ਇੱਥੇ ਹੀ ਥੰਮ ਜੇ, ਤਾਂ ਕਿ ਇਹ ਦੋ ਚਾਰ ਧੁੱਪਾਂ ਲੱਗਣ, ਤਾਂ ਕਿ ਇਹ ਪਾਣੀ ਜਿਹੜਾ ਸੁੱਕ ਜਾਵੇ।
ਠੀਕ ਹੈ ਵੀਰ ਜੀ, ਬਿਲਕੁਲ ਗੱਲ ਵੀਰ ਹੋਣਾਂ ਸਹੀ ਕਹੀ ਆ ਵੀ ਜਦੋਂ ਵੀ ਕਿਸੇ ਚੀਜ਼ ਦੀ ਮਾਰ ਪੈਂਦੀ ਆ ਤਾਂ ਉਹ ਟੋਟਲੀ ਸਾਰੇ ਖੇਤਰ ਦੇ ਵਿੱਚ ਪੈਂਦੀ ਆ।
ਹਾਂਜੀ, ਹਾਂਜੀ।
ਇਹ ਮਤਲਬ ਕਿਸਾਨਾਂ ਤੇ, ਜਾਨਵਰਾਂ ਤੇ, ਦੁਕਾਨਦਾਰ ਭਰਾਵਾਂ ਤੇ, ਕਿਉਂਕਿ ਮਾਰਕੀਟ ਜਿਹੜੀ ਹਰ ਚੀਜ਼
ਬਿਲਕੁਲ। ਉਸੀ ਸਰਕਲ ਨਾਲ ਘੁੰਮਣੀ ਹੈ ਜਨਾਬ। ਪਤਾ ਕੀ ਚੱਕਰ ਆ, ਜਿਹੜਾ ਸਾਡਾ ਏਰੀਆ ਨਾ, ਹਾਂਜੀ। ਇਹ ਸਾਰਾ ਬਾਰਡਰ ਏਰੀਆ ਵਾ। ਬਾਰਡਰ ਏਰੀਏ ਦੇ ਵਿੱਚ ਜ਼ਿਮੀਂਦਾਰ ਕਿਸਾਨ ਖੁਸ਼ਹਾਲ ਰਵੇਗਾ ਤੇ ਸਾਡੀ ਖੁਸ਼ਹਾਲੀ ਹੋਏਗੀ।
ਬਾਰਡਰ ਲਾਈਨ ਆਪਣੇ ਤੋਂ ਕਿੰਨੀ ਇੱਥੋਂ ਵੀਰ ਜੀ ਭਲਾ ਪੈਂਦੀ ਆ?
ਬਿਲਕੁਲ ਲਾਗੇ ਲਾਗੇ ਆ, 3 ਕਿਲੋਮੀਟਰ ਸਾਲੇ ਚੱਕ ਆ, 3-4 ਕਿਲੋਮੀਟਰ ਆ ਬਰੀਲਾ ਵਾ, 3-4 ਕਿਲੋਮੀਟਰ ਆ, ਸਾਰੇ ਪਿੰਡ ਨੇ, ਲਾਗੇ ਲਾਗੇ ਹੀ ਸਾਰੇ ਪਿੰਡ ਨੇ।
ਹਾਂਜੀ। ਤੇ ਇਹ ਆਪਣਾ ਪਾਣੀ ਵੀਰ ਜੀ ਕਿੱਦਣ ਤੋਂ ਜ਼ਿਆਦਾ ਵਧਿਆ ਸੀ ਆਪਣੇ ਤੇ?
ਇਹ ਭਾਜੀ ਪਰਸੋਂ ਦਾ, ਪਰਸੋਂ ਤੇ ਕੱਲ ਦਾ।
ਪਰਸੋਂ ਤੇ ਕੱਲ ਦਾ ਜ਼ਿਆਦਾ।
ਹਾਂਜੀ, ਹਾਂਜੀ।
ਠੀਕ ਆ, ਚਲੋ ਤੁਹਾਡੀ ਗੱਲ ਬਿਲਕੁਲ ਠੀਕ ਆ ਵੀ ਮਹਾਰਾਜ ਮਿਹਰ ਕਰੇ ਗੁਰੂ ਰਾਮਦਾਸ ਵੀ ਸਾਰਾ ਕੁਝ ਕੰਟਰੋਲ 'ਚ ਹੋਏ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਸਾਰੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਬਾਕੀ ਪਾਣੀ ਰੱਖ ਲਾ, ਪਾਣੀ ਨਾ
ਤੇ ਬਸ ਕਰੋ ਹੁਣ।
ਮੈਂ ਧੰਨਵਾਦ ਕਰਦਾ ਪਿੰਡ ਸਾਰੇ ਲਕਮਾਨੀਆਂ ਦਾ, ਜਿਨ੍ਹਾਂ ਨੇ ਲੰਗਰ ਪਕਾ ਕੇ ਇਹਨਾਂ ਗਰੀਬਾਂ ਦੇ ਮਾਸੂਮ ਬੱਚਿਆਂ ਵਾਸਤੇ ਸੇਵਾ ਕੀਤੀ ਹੈ। ਮੈਂ ਬਹੁਤ ਹੱਥ ਜੋੜ ਕੇ ਧੰਨਵਾਦ ਕਰਦਾ ਆਪਣੇ ਪਿੰਡ ਦਾ ਜੀ, ਬੀਬੀਆਂ ਭੈਣਾਂ ਦਾ, ਜਿਨ੍ਹਾਂ ਨੇ ਲੰਗਰ ਪਕਾ ਕੇ ਆਹ ਸੇਵਾਵਾਂ ਖੱਟੀਆਂ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਇਸ ਵਕਤ ਅਸੀਂ ਝੰਗੀਆਂ ਪਿੰਡ ਦੀ ਬਸਤੀ ਵਿੱਚ ਖੜੇ ਹਾਂ ਜੀ, ਜਿੱਥੇ ਅਜੇ ਤੱਕ ਕੋਈ ਵੀ ਟਰਾਲੀ ਰਾਸ਼ਨ ਵਾਲੀ ਨਹੀਂ ਪਹੁੰਚੀ। ਪਹਿਲੀ ਟਰਾਲੀ ਜਿਹੜੀ ਅਜੇ ਤੱਕ ਪਰਸੋਂ ਦੀ ਰਾਸ਼ਨ ਵਾਲੀ ਹੁਣ ਆਈ ਹੈ। ਤੁਸੀਂ ਵੇਖ ਹੀ ਰਹੇ ਹੋ ਕਿਸ ਤਰ੍ਹਾਂ ਸੰਗਤ ਲੰਗਰ ਲੈ ਕੇ ਜਾ ਰਹੀ ਹੈ। ਕੋਠਿਆਂ ਤੇ ਸੰਗਤ ਬੈਠੀ ਹੋਈ ਹੈ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਲਕਮਾਨੀਆਂ ਦਾ ਜੀ। ਇਹ ਸੰਗਤਾਂ ਲੰਗਰ ਵਰਤਾ ਰਹੀਆਂ ਨੇ ਜੀ। ਦਿਓ ਜੀ, ਦਿਓ ਲੰਗਰ, ਗੁਰੂ ਮਹਾਰਾਜ ਦਾ ਲੰਗਰ ਹੈ, ਵਰਤਾਓ।
ਓਏ ਤਿੰਨ ਚਾਰ ਪੇਟੀਆਂ ਪਿਆ।
ਪ੍ਰਸ਼ਾਦੇ ਹੋਰ ਲਈਓ, ਪ੍ਰਸ਼ਾਦੇ ਵੱਧ ਦਓ ਯਾਰ।
ਆ ਮੇਰੇ ਪਿੰਡ ਦੇ ਨੌਜਵਾਨ ਸੇਵਾ ਕਰਦੇ ਹੋਏ।
ਲਾਗੇ ਦੇ ਦਿਓ, ਸਾਰੇ ਭੈਣ ਭਰਾਵਾਂ ਨੂੰ ਦੇ ਦਿਓ।
ਅਸੀਂ ਧੰਨਵਾਦ ਕਰਦੇ ਹਾਂ ਵੀਰ ਟਰੈਕਟਰ ਵਾਲੇ ਦਾ ਵੀ, ਜਿਹਨੇ ਇੱਥੇ ਟਰੈਕਟਰ ਵਾੜਿਆ ਲੈ ਕੇ ਇੰਨੀ ਦਲੇਰੀ ਦੇ ਨਾਲ। ਸਾਡੇ ਕੋਲ ਇੱਥੇ ਪਹੁੰਚਣਾ ਸੀਗਾ ਇੱਥੇ ਜੀ। ਅਸੀਂ ਧੰਨਵਾਦ ਕਰਦੇ ਹਾਂ ਟਰੈਕਟਰ ਵਾਲੇ ਵੀਰ ਦਾ ਵੀ, ਜਿਹਨੇ ਇੰਨੀ ਰਿਸਕ ਦੇ ਨਾਲ ਟਰੈਕਟਰ ਲੈ ਕੇ ਇੱਥੇ ਵਾੜਿਆ। ਬਹੁਤ ਧੰਨਵਾਦ। ਹੱਥ।